ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਨੂੰ ਲੁੱਟਿਆ, ਉਸੇ ਤਰੀਕੇ ਨਾਲ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਦਿੱਲੀ ਦੇ ਵਿੱਚ ਵੀ ਇਹਨਾਂ ਨੇ ਜਿਸ ਠੇਕੇ ਤੇ ਇੱਕ ਹਜ਼ਾਰ ਪੇਟੀ ਮਹੀਨੇ ਦੀ ਲੱਗਦੀ ਸੀ, ਉੱਥੇ ਇਹਨਾਂ ਨੇ ਦਸ ਦਸ ਹਜ਼ਾਰ ਪੇਟੀ, ਵੀਹ ਵੀਹ ਹਜ਼ਾਰ ਪੇਟੀ ਇਹਨਾਂ ਨੇ ਵੇਚੀ। ਇੱਕ ਠੇਕਾ ਸੀ, ਇਸ ਸਰਕਾਰ ਨੇ ਦੋ ਦੋ ਠੇਕੇ ਖੋਲ੍ਹਤੇ ਨੇ। ਅੱਜ ਵੀ ਠੇਕੇ ਇਹਨਾਂ ਨੇ ਦਿੱਤੇ ਹੋਏ ਨੇ, ਜਿੱਥੇ ਕੋਈ ਇਹਨਾਂ ਨੇ ਦਸ ਠੇਕੇ ਖੋਲ੍ਹੇ ਨੇ, ਠੇਕੇਦਾਰ ਨੂੰ ਕਹਿੰਦੇ ਨੇ ਦੋ ਠੇਕੇ ਹੋਰ ਖੋਲ੍ਹ ਲਓ। ਗਲੀ ਗਲੀ ਦੇ ਵਿੱਚ, ਮਹੱਲੇ ਮਹੱਲੇ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹ ਰਹੇ ਨੇ। ਮੈਂ ਤੇ ਕਹਿੰਦਾ ਇਹਦੀ ਸੀਬੀਆਈ ਔਰ ਈਡੀ ਦੀ ਜਾਂਚ ਹੋਣੀ ਚਾਹੀਦੀ ਹੈ। ਸੀਬੀਆਈ ਦੀ ਜਾਂਚ ਹੋਏਗੀ, ਈਡੀ ਦੀ ਜਾਂਚ ਹੋਏਗੀ ਤੇ ਜਿਹੜੇ ਲੋਕਾਂ ਨੇ, ਜਿਹੜੇ ਠੇਕੇਦਾਰਾਂ ਨੇ, ਜਿ- ਜਿਹਦੀ ਹਜ਼ਾਰ ਪੇਟੀ ਲੱਗਦੀ, ਉਹਨੇ ਪੰਜ ਹਜ਼ਾਰ ਪੇਟੀ ਚੁੱਕੀ ਹੈ ਜਾਂ ਦਸ ਹਜ਼ਾਰ ਪੇਟੀ ਚੁੱਕੀ ਹੈ, ਜਿੰਨੀ ਦੇਰ ਉਹਨਾਂ ਲੋਕਾਂ ਤੇ ਕਾਰਵਾਈ ਨਹੀਂ ਹੋਏਗੀ, ਇਹ ਪੰਜਾਬ ਦੇ ਵਿੱਚ ਮੌਤਾਂ ਨਹੀਂ ਹਟ ਸਕਦੀਆਂ। ਜੇ ਤੁਸੀਂ ਸ਼ਰਾਬ ਦੇ ਸਮਗਲਰ ਪਾਲੋਗੇ, ਸਮਗਲਿੰਗਾਂ ਕਰਾਓਗੇ ਤੇ ਇਹ ਕੰਮ ਹੋਣਗੇ, ਇਹ ਗਰੀਬ ਲੋਕ ਮਰਨਗੇ, ਇੱਦਾਂ ਹੀ ਮਰਦੇ ਰਹਿਣਗੇ ਤੁਹਾਡੇ ਸਾਹਮਣੇ ਨੇ। ਕਾਤਲ ਲੋਕ ਨੇ ਜਿਹੜੇ ਠੇਕੇਦਾਰ, ਉਹਨਾਂ ਦਾ ਵੀ ਨਾਂ ਦੱਸੂਗਾ ਔਰ ਜਿਹੜੇ ਜਿਹੜੇ ਸਮਗਲਿੰਗਾਂ ਕਰਦੇ ਪਏ ਨੇ, ਬਾਹਰਲੇ ਏਰੀਏ 'ਚ ਸ਼ਰਾਬਾਂ ਭੇਜਦੇ ਪਏ, ਮੈਂ ਤੁਹਾਨੂੰ ਉਹਨਾਂ ਦਾ ਵੀ ਨਾਂ ਦੱਸੂਗਾ। ਉਸੇ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੇ ਅਫਸਰ ਨੇ ਔਰ ਪੰਜਾਬ ਦੇ ਜ਼ਿੰਮੇਵਾਰ ਜਿਹੜੇ ਮੰਤਰੀ ਨੇ, ਉਹਨਾਂ ਦੀਆਂ ਇਨਕੁਆਰੀਆਂ ਹੋਣਗੀਆਂ ਔਰ ਤੁਹਾਡੇ ਸਾਹਮਣੇ ਉਹ ਵੀ ਸਲਾਖਾਂ ਦੇ ਪਿੱਛੇ ਜਾਣਗੇ। ਤੁਹਾਡੇ ਸਾਹਮਣੇ ਜਿਹੜੇ ਤੁਹਾਡੇ ਵੱਡੇ ਵੱਡੇ ਅਫਸਰ ਨੇ ਔਰ ਵੱਡੇ ਵੱਡੇ ਜਿਹੜੇ ਤੁਹਾਡੇ ਠੇਕੇਦਾਰ ਨੇ, ਉਹ ਅੰਦਰ ਹੋਣਗੇ।
Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਗੱਲ ਕੀਤੀ ਜਾਊਗੀ ਪੰਜਾਬ ਦੇ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੀ, ਜਿੱਥੇ ਨ.ਕ.ਲੀ ਸ਼*ਰਾ/ਬ ਦੇ ਨਾਲ ਕਈ ਲੋਕਾਂ ਦੀ ਜਿਹੜੀ ਮੌਤ ਹੋ ਗਈ ਹੈ। ਤਾਂ ਮੁੱਖ ਮੰਤਰੀ ਪੰਜਾਬ ਉੱਥੇ ਪਹੁੰਚਦੇ ਨੇ ਤੇ ਮੁਆਵਜ਼ੇ ਰਾਸ਼ੀ ਦੀ ਵੀ ਗੱਲ ਕੀਤੀ ਜਾਂਦੀ ਹੈ, ਪਰ ਇੱਕ Ludhiana ਦੇ ਸ਼ਖਸ ਦਾ ਨਾਮ ਆਇਆ ਜਿਸ ਦੇ ਕੋਲੋਂ ਆਨਲਾਈਨ ਇਨਕੋਲ ਮੰਗਾਈ ਗਈ ਹੈ। ਤਾਂ ਉਸੇ ਮਾਮਲੇ ਨੂੰ ਲੈ ਕੇ ਸੀਨੀਅਰ ਲੀਡਰ ਸਾਡੇ ਨਾਲ ਮੌਜੂਦ ਨੇ ਗੁਰਦੇਵ ਸ਼ਰਮਾ ਦੇਬੀ ਭਾਜਪਾ ਤੋਂ, ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਕੀਤੀ ਜਾਊਗੀ ਇਸ ਮਸਲੇ ਨੂੰ ਲੈ ਕੇ, ਕਿਵੇਂ ਦੇਖਦੇ ਨੇ ਸਭ ਤੋਂ ਜਿਹੜੀ ਕੀਤੀ ਜਾਵੇਗੀ। ਸਰ, ਕਿਵੇਂ ਦੇਖਦੇ ਹੋ, ਕਾਫੀ ਜਿਹੜੀਆਂ ਮੌਤਾਂ ਨ.ਕ.ਲੀ ਸ਼*ਰਾ/ਬ ਦੇ ਨਾਲ ਹੋ ਗਈਆਂ, ਕਿਸ ਦਾ ਹੱਥ ਮਗਰ ਮੰਨਦੇ ਹੋ, ਕਿਉਂਕਿ ਪਹਿਲੇ ਅਧਿਕਾਰੀ ਵੀ ਜਿਹੜੇ ਆ ਸਸਪੈਂਡ ਕਰ ਦਿੱਤੇ ਗਏ ਨੇ?
ਦੇਖੋ, ਆਮ ਆਦਮੀ ਪਾਰਟੀ ਔਰ ਸ਼ਰਾਬ ਦਾ ਜਿਹੜਾ ਰਿਸ਼ਤਾ ਬਹੁਤ ਗਹਿਰਾ ਰਿਸ਼ਤਾ ਹੈ। ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਨੂੰ ਲੁੱਟਿਆ, ਉਸੇ ਤਰੀਕੇ ਨਾਲ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਦਿੱਲੀ ਦੇ ਵਿੱਚ ਵੀ ਇਹਨਾਂ ਨੇ ਜਿਸ ਠੇਕੇ ਤੇ ਇੱਕ ਹਜ਼ਾਰ ਪੇਟੀ ਮਹੀਨੇ ਦੀ ਲੱਗਦੀ ਸੀ, ਉੱਥੇ ਇਹਨਾਂ ਨੇ ਦਸ ਦਸ ਹਜ਼ਾਰ ਪੇਟੀ, ਵੀਹ ਵੀਹ ਹਜ਼ਾਰ ਪੇਟੀ ਇਹਨਾਂ ਨੇ ਵੇਚੀ। ਦੇਖੋ, ਜਦੋਂ ਜਿੱਥੇ ਹਜ਼ਾਰ ਪੇਟੀ ਲੱਗਦੀ, ਉੱਥੇ ਵੀਹ ਹਜ਼ਾਰ ਉਹ ਪੇਟੀ ਦੇ ਦੇਣਗੇ ਤੇ ਉਹਦੀ ਸਮਗਲਿੰਗ ਹੋਏਗੀ। ਜੇ ਸਮਗਲਿੰਗ ਹੋਏਗੀ, ਉਹਨਾਂ ਜਿਹੜੇ ਲੋਕ ਲੈ ਕੇ ਜਾਂਦੇ ਨੇ, ਉਹ ਇੱਕ ਪੇਟੀ ਦੀ ਦੋ ਪੇਟੀਆਂ ਬਣਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹਦੇ ਵਿੱਚ ਕੋਈ ਨਾ ਕੋਈ ਜ਼ਹਿਰੀਲੀਆਂ ਚੀਜ਼ਾਂ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਮੈਂ ਤੇ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਪਿੱਛੇ ਜੇ ਲੁਧਿਆਣੇ ਦੇ ਵਿੱਚ ਦੋ ਮਹੀਨੇ ਪਹਿਲੋਂ ਇੱਕ ਸ਼ਰਾਬ ਦੀ ਨਕਲੀ ਫੈਕਟਰੀ ਪਕੜੀ ਗਈ। ਉਹਦੇ ਵਿੱਚ ਸ਼ਰਾਬ ਦੇ ਠੇਕੇਦਾਰਾਂ ਦੇ ਕੋਲੋਂ ਲੋਕ ਸ਼ਰਾਬ ਲੈ ਕੇ ਗਏ ਸੀ ਤੇ ਉਹਦੇ ਵਿੱਚ ਕੋਈ ਸਸਤੀਆਂ ਚੀਜ਼ਾਂ ਪਾ ਕੇ, ਸਸਤੀ ਸ਼ਰਾਬ ਪਾ ਕੇ, ਕੋਈ ਜ਼ਹਿਰੀਲੀਆਂ ਚੀਜ਼ਾਂ ਪਾ ਕੇ ਜਿਹੜਾ ਨਸ਼ਾ ਕਰ ਦੇਵੇ, ਤੁਸੀਂ ਉਹ ਫੈਕਟਰੀ ਪਕੜੀ, ਉਸ ਫੈਕਟਰੀ ਦਾ ਕੀ ਕੀਤਾ ਤੁਸੀਂ? ਵੱਧ ਤੋਂ ਵੱਧ ਜਿਸ ਘਰ 'ਚ ਪਕੜੀ ਗਈ ਹੋਣੀ ਹੈ, ਉਹਨਾਂ ਦੇ ਪਰਚਾ ਦੇ ਦਿੱਤਾ ਹੋਏਗਾ, ਉਹਨਾਂ ਦੀ ਜ਼ਮਾਨਤ ਕਰਾਤੀ ਹੋਏਗੀ। ਪਰ ਜੇ ਤੁਸੀਂ ਉਸ ਫੈਕਟਰੀ ਦੇ ਵਿੱਚ ਜਿਹੜੀ ਸ਼ਰਾਬ ਪਈ ਸੀ, ਤੁਸੀਂ ਉਹਨੂੰ ਚੈੱਕ ਕਰਕੇ ਉਹ ਸ਼ਰਾਬ ਕਿਹੜੇ ਲੋਕਾਂ ਕੋਲੋਂ ਆਈ ਹੈ ਉਹਨੂੰ ਚੈੱਕ ਕਰਦੇ ਤੇ ਤੁਹਾਨੂੰ ਪਤਾ ਚੱਲ ਜਾਣਾ ਸੀ ਵੀ ਕਿਹੜੇ ਸ਼ਰਾਬ ਦੇ ਠੇਕੇਦਾਰ ਨੇ ਜਿਹੜਾ ਨਕਲੀ ਸ਼ਰਾਬ ਬਣਾਉਣ ਵਾਸਤੇ ਦੇ ਰਹੇ ਨੇ। ਜੇ ਉਹਨਾਂ ਤੇ ਕਾਰਵਾਈ ਕੀਤੀ ਹੁੰਦੀ ਤੇ ਅਜੇ ਮੌਤਾਂ ਨਾ ਹੁੰਦੀਆਂ।
ਸ਼ਰਮਾ ਜੀ, ਕੀ ਲੱਗਦਾ ਨੇੜੇ ਹੀ ਥਾਣਾ ਸੀ, ਪੁਲਿਸ ਥਾਣਾ ਵੀ ਨੇੜੇ ਹੀ ਸੀ, ਕੀ ਲੱਗਦਾ ਪੁਲਿਸ ਨੂੰ ਨਹੀਂ ਪਤਾ ਸੀਗਾ ਜੀ?
ਅੱਜ ਉਹ ਗਰੀਬ ਪਰਿਵਾਰ, ਦੇਖੋ, ਸ਼ਰਾਬ ਪੰਜਾਬ ਦੇ ਵਿੱਚ ਘਰ ਹਰ ਜਗ੍ਹਾ ਤੇ ਠੇਕੇ ਖੁੱਲੇ ਨੇ। ਜਿੱਥੇ ਇੱਕ ਠੇਕਾ ਸੀ, ਇਸ ਸਰਕਾਰ ਨੇ ਦੋ ਦੋ ਠੇਕੇ ਖੋਲ੍ਹਤੇ ਨੇ। ਅੱਜ ਵੀ ਠੇਕੇ ਇਹਨਾਂ ਨੇ ਦਿੱਤੇ ਹੋਏ ਨੇ। ਜਿੱਥੇ ਕੋਈ ਇਹਨਾਂ ਨੇ ਦਸ ਠੇਕੇ ਖੋਲ੍ਹੇ ਨੇ, ਠੇਕੇਦਾਰ ਨੂੰ ਕਹਿੰਦੇ ਨੇ ਦੋ ਠੇਕੇ ਹੋਰ ਖੋਲ੍ਹ ਲਓ। ਗਲੀ ਗਲੀ ਦੇ ਵਿੱਚ, ਮਹੱਲੇ ਮਹੱਲੇ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹ ਰਹੇ ਨੇ। ਤੇ ਜੇ ਸ਼ਰਾਬ ਦੇ ਠੇਕੇ ਗਲੀ ਗਲੀ 'ਚ ਖੁੱਲ੍ਹ ਰਹੇ ਨੇ ਤੇ ਐਕਸਾਈਜ਼ ਖੁੱਲ੍ਹ ਰਹੀ ਹੈ, ਤੇ ਪੁਲਿਸ ਵਿਚਾਰੀ ਕੀ ਕਰੇਗੀ? ਪੁਲਿਸ ਨੇ ਤੇ ਸੋਚਣਾ ਵੀ ਠੀਕ ਹੈ, ਸ਼ਰਾਬ ਗਲੀ ਇੱਥੋਂ ਸ਼ਰਾਬ ਦੇ ਠੇਕੇ ਤੋਂ ਲੈ ਕੇ ਆਇਆ ਹੋਏਗਾ ਤੇ ਇਹਨੇ ਪੀਤੀ ਹੋਏਗੀ। ਪਰ ਇਹ ਜਿਹੜੇ ਜਿਹੜੇ ਜ਼ਿੰਮੇਵਾਰ ਲੋਕ ਨੇ, ਐਕਸਾਈਜ਼ ਅਫਸਰ ਜਿਹੜੇ ਨੇ, ਉਹ ਜ਼ਿੰਮੇਵਾਰ ਨੇ। ਇਹਦੇ 'ਚ ਪੰਜਾਬ ਪੁਲਿਸ ਦਾ ਬਿਲਕੁਲ ਕੋਈ ਹੱਥ ਨਹੀਂ। ਪੰਜਾਬ ਪੁਲਿਸ ਦੇ ਕੋਈ ਅਫਸਰ ਇਹਨੂੰ ਸਸਪੈਂਡ ਨਹੀਂ ਕਰਨਾ ਚਾਹੀਦੇ, ਕਿਸੇ ਤੇ ਕੋਈ ਵੀ ਕਾਰਵਾਈ ਨਹੀਂ ਕਰਨੀ ਚਾਹੀਦੀ। ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਤੇ ਐਕਸਾਈਜ਼ ਦੇ ਅਫਸਰਾਂ ਤੇ। ਉਹਨਾਂ ਦੇ ਵੀ ਇੰਸਪੈਕਟਰ ਨੇ, ਉਹਨਾਂ ਦੇ ਵੀ ਈਟੀਓ ਨੇ, ਉਹਨਾਂ ਦੇ ਵੀ ਵੱਡੇ ਵੱਡੇ ਅਫਸਰ ਬੈਠੇ ਨੇ ਜਿਹੜੇ ਇੱਕ ਮਿੰਟ ਲਾਉਂਦੇ ਨੇ, ਜਿਹਦੀ ਹਜ਼ਾਰ ਪੇਟੀ ਲੱਗਦੀ ਉਹਨੂੰ ਪੰਜ ਹਜ਼ਾਰ ਦਾ ਸਾਈਨ ਕਰ ਦਿੰਦੇ ਨੇ ਵੀ ਜਾਓ ਜੀ ਵੇਚੋ, ਕੋਈ ਸਾਨੂੰ ਪੈਸੇ ਦੇ ਜਾਓ, ਜੇ ਤੁਸੀਂ ਕੋਈ ਤੁਸੀਂ ਵੇਚ ਲਓ। ਜਦੋਂ ਜਿੱਥੇ ਹਜ਼ਾਰ ਪੇਟੀ ਲੱਗਦੀ ਉੱਥੇ ਪੰਜ ਹਜ਼ਾਰ ਪੇਟੀ ਜਾਏਗੀ ਨਾ, ਤੇ ਜਦੋਂ ਲੋਕਾਂ ਦੇ ਵਿੱਚ ਜਾਏਗੀ, ਘਰ ਘਰ 'ਚ ਪੇਟੀਆਂ ਵਿਕਣਗੀਆਂ, ਤੇ ਉਹ ਫਿਰ ਪੇਟੀਆਂ ਨੂੰ ਸਸਤੀ ਕਰਨ ਵਾਸਤੇ ਕੋਈ ਨਕਲੀ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਕਹਿੰਦੇ ਹੋ ਅਲਕੋਹਲ ਵਾਲੀਆਂ ਚੀਜ਼ਾਂ ਲਿਆ ਕੇ ਮਿਕਸ ਕਰਕੇ ਉਹ ਬਣਾ ਕੇ ਲੋਕਾਂ ਨੂੰ ਪਿਆਉਣਗੇ ਤੇ ਮੌਤਾਂ ਜ਼ਰੂਰ ਹੋਣਗੀਆਂ।
ਕੀ ਲੱਗਦਾ ਇਸ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ?
ਮੈਂ ਤੇ ਕਹਿੰਦਾ ਇਹਦੀ ਸੀਬੀਆਈ ਔਰ ਈਡੀ ਦੀ ਜਾਂਚ ਹੋਣੀ ਚਾਹੀਦੀ ਹੈ। ਸੀਬੀਆਈ ਦੀ ਜਾਂਚ ਹੋਏਗੀ, ਈਡੀ ਦੀ ਜਾਂਚ ਹੋਏਗੀ, ਤੇ ਜਿਹੜੇ ਲੋਕਾਂ ਨੇ, ਜਿਹੜੇ ਠੇਕੇਦਾਰਾਂ ਨੇ, ਜਿੱ ਜਿਹਦੀ ਹਜ਼ਾਰ ਪੇਟੀ ਲੱਗਦੀ ਉਹਨੇ ਪੰਜ ਹਜ਼ਾਰ ਪੇਟੀ ਚੁੱਕੀ ਹੈ ਜਾਂ ਦਸ ਹਜ਼ਾਰ ਪੇਟੀ ਚੁੱਕੀ ਹੈ, ਜਿੰਨੀ ਦੇਰ ਉਹਨਾਂ ਲੋਕਾਂ ਤੇ ਕਾਰਵਾਈ ਨਹੀਂ ਹੋਏਗੀ ਇਹ ਪੰਜਾਬ ਦੇ ਵਿੱਚ ਮੌਤਾਂ ਨਹੀਂ ਹਟ ਸਕਦੀਆਂ। ਇਹ ਪੰਜਾਬ ਦੇ ਵਿੱਚ ਗਰੀਬ ਲੋਕ ਇੱਦਾਂ ਹੀ ਮਰਦੇ ਰਹਿਣਗੇ। ਔਰ ਜਿਹੜੇ ਆ ਅਫਸਰ ਨੇ, ਜਿੰਨੀ ਦੇਰ ਤੱਕ ਇਹਨਾਂ ਨੂੰ ਨੱਥ ਨਹੀਂ ਪਾਈ ਜਾਏਗੀ। ਮੈਂ ਤੇ ਕਹਿੰਦਾ ਭਗਵੰਤ ਮਾਨ ਜੀ ਨੇ ਦਸ ਦਸ ਲੱਖ ਰੁਪਈਆ ਉਹਨਾਂ ਨੂੰ ਕੀਤਾ ਵੀ ਨੌਕਰੀ ਦਿਆਂਗੇ, ਮੈਂ ਤੇ ਕਹਿੰਦਾ ਜੀ ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਏ ਦੇਣਾ ਚਾਹੀਦਾ ਵੇ। ਪਰ ਇਹ ਜਿਹੜੇ ਐਕਸਾਈਜ਼ ਦੇ ਅਫਸਰ ਨੇ, ਜਿਨ੍ਹਾਂ ਨੇ ਸ਼ਰਾਬ ਦੀ ਅੱਜ ਤੇ ਹਜ਼ਾਰ ਪੇਟੀ ਲੱਗਦੀ ਉੱਥੇ ਪੰਜ ਹਜ਼ਾਰ ਪੇਟੀ ਦੇ ਪਰਮਿਟ ਦਿੰਦੇ ਨੇ, ਉਹਨਾਂ ਲੋਕਾਂ ਦੇ ਪ੍ਰਾਪਰਟੀਆਂ ਵੇਚ ਕੇ, ਉਹਨਾਂ ਦੀਆਂ ਜਾਇਦਾਦਾਂ ਵੇਚ ਕੇ ਜਿਹੜੀ ਨੇ ਇਹ ਲੋਕਾਂ ਨੂੰ ਪੈਸੇ ਦੇਣੇ ਚਾਹੀਦੇ ਨੇ। ਕਿਉਂ ਕਿ ਇਹਦੇ 'ਚ ਐਕਸਾਈਜ਼ ਦੇ ਬਗੈਰ ਸ਼ਰਾਬ ਨਹੀਂ ਵਿਕ ਸਕਦੀ, ਐਕਸਾਈਜ਼ ਦੇ ਅਫਸਰਾਂ ਤੋਂ ਬਗੈਰ ਸ਼ਰਾਬ ਨਹੀਂ ਵਿਕ ਸਕਦੀ। ਜੇ ਤੁਸੀਂ ਸ਼ਰਾਬ ਦੇ ਸਮਗਲਰ ਪਾਲੋਗੇ, ਸਮਗਲਿੰਗਾਂ ਕਰਾਓਗੇ ਤੇ ਇਹ ਕੰਮ ਹੋਣਗੇ, ਇਹ ਗਰੀਬ ਲੋਕ ਮਰਨਗੇ, ਇੱਦਾਂ ਹੀ ਮਰਦੇ ਰਹਿਣਗੇ ਤੁਹਾਡੇ ਸਾਹਮਣੇ ਵੇ। ਔਰ ਮੈਂ ਤੁਹਾਨੂੰ ਇੱਕ ਹੋਰ ਕਹਿਣਾ ਚਾਹੁੰਦਾ, ਲੁਧਿਆਣੇ ਦੇ ਵਿੱਚ ਕੁਝ ਠੇਕੇਦਾਰ ਐਸੇ ਠੇਕੇਦਾਰ ਨੇ, ਇਹਨਾਂ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਪਿਛਲੀ ਵੀ ਜਾਂਚ ਹੋਣੀ ਚਾਹੀਦੀ ਹੈ, ਅੱਜ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਜਿਨ੍ਹਾਂ ਦੇ ਠੇਕਿਆਂ ਦੇ ਉੱਪਰ ਅਸੀਂ ਉਹਨਾਂ ਦੇ ਇੰਸਪੈਕਟਰਾਂ ਨੂੰ ਕਹੋ ਉਹਨਾਂ ਦੇ ਦੁਕਾਨਾਂ ਤੇ ਬੈਠ ਜਾਓ। ਜੇ ਉਹ ਇੱਕ ਮਹੀਨੇ ਦੇ ਵਿੱਚ ਪੰਦਰਾਂ ਸੌ ਪੇਟੀ ਜਾਂ ਬਾਰਾਂ ਸੌ ਪੇਟੀ ਤੋਂ ਵੱਧ ਵੇਚਦੇ ਨੇ ਤੇ ਮੈਂ ਮੈਂ ਜੋ ਕਹਿ ਰਿਹਾ ਉਹ ਮੈਂ ਗਲਤ ਕਹਿ ਰਿਹਾ। ਜੇ ਪੰਦਰਾਂ ਸੌ ਪੇਟੀ ਲੱਗਦੀ ਏ, ਬਾਰਾਂ ਸੌ ਪੇਟੀ ਲੱਗਦੀ ਏ ਜਾਂ ਹਜ਼ਾਰ ਪੇਟੀ ਲੱਗਦੀ ਏ, ਤੇ ਜੇ ਉਹਨੇ ਤਿੰਨ ਹਜ਼ਾਰ ਪੇਟੀ ਚੁੱਕੀ, ਉਹਨੇ ਪੰਜ ਹਜ਼ਾਰ ਪੇਟੀ ਚੁੱਕੀ ਏ, ਤਾਂ ਉਹਨੇ ਕਿਉਂ ਚੁੱਕੀ ਏ? ਉਹਨਾਂ ਨੇ ਸਮਗਲਰਾਂ ਨੂੰ ਦੇਣ ਕਰਕੇ ਚੁੱਕੀ ਏ।
ਤੁਹਾਨੂੰ ਪਤਾ ਜਿਹੜੇ ਲੁਧਿਆਣੇ ਦਾ ਨਾਮ ਲੈ ਰਹੇ, ਕੋਈ ਨਾਮ ਹੈਗੇ ਉਹਨਾਂ ਦੇ?
ਬਹੁਤ ਸਾਰੇ ਨਾਂ ਨੇ। ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ ਇਨਕੁਆਇਰੀ ਕਰਾਓ। ਤੁਸੀਂ ਇਨਕੁਆਇਰੀ ਨਹੀਂ ਕਰਾਣੀ ਕਿਉਂਕਿ ਤੁਹਾਡੇ ਜਿਹੜੇ ਵੱਡੇ ਵੱਡੇ ਅਫਸਰ ਨੇ ਨਾ, ਉਹ ਰਗੜਾ ਵਿੱਚ ਰਗੜੇ ਪੈ ਜਾਣਗੇ। ਇਹ ਸੀਬੀਆਈ ਜਾਂਚ ਕਰੇ, ਈਡੀ ਜਾਂਚ ਕਰੇ। ਮੈਂ ਉਹਨਾਂ ਲੋਕਾਂ ਦੇ ਠੇਕੇਦਾਰਾਂ ਦੇ, ਜਿਹੜੇ ਲੋਕ ਇੱਥੇ ਕਾਤਲ ਲੋਕ ਨੇ ਜਿਹੜੇ ਠੇਕੇਦਾਰ, ਉਹਨਾਂ ਦਾ ਵੀ ਨਾਂ ਦੱਸੂਗਾ, ਔਰ ਜਿਹੜੇ ਜਿਹੜੇ ਸਮਗਲਿੰਗਾਂ ਕਰਦੇ ਪਏ ਨੇ, ਬਾਹਰਲੇ ਏਰੀਏ 'ਚ ਸ਼ਰਾਬਾਂ ਭੇਜਦੇ ਪਏ, ਮੈਂ ਤੁਹਾਨੂੰ ਉਹਨਾਂ ਦਾ ਵੀ ਨਾਂ ਦੱਸੂਗਾ।
ਤੁਸੀਂ ਵੀ ਕੋਈ ਕਾਰਵਾਈ ਕਰਾਉਂਗੇ, ਰਿਟਰਨ 'ਚ ਕੋਈ ਕੰਪਲੇਂਟ ਦਵੋਗੇ ਉਹਨਾਂ ਖਿਲਾਫ?
ਮੈਂ ਰਿਟਰਨ ਦੇ ਵਿੱਚ ਸੀਬੀਆਈ ਨੂੰ ਔਰ ਈਡੀ ਨੂੰ ਦਿੱਲੀ ਆਪਣੇ ਸਾਡੀ ਸੈਂਟਰ ਸਰਕਾਰ ਦੇ ਵਿੱਚ ਭੇਜਾਂਗਾ। ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਇਨਕੁਆਰੀਆਂ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਕੇਜਰੀਵਾਲ, ਸਿਸੋਦੀਆ ਜੀ ਨੂੰ ਉੱਥੇ ਪਕੜ ਕੇ ਅੰਦਰ ਕੀਤਾ ਗਿਆ ਵੇ, ਉਸੇ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੇ ਅਫਸਰ ਨੇ ਔਰ ਪੰਜਾਬ ਦੇ ਜ਼ਿੰਮੇਵਾਰ ਜਿਹੜੇ ਮੰਤਰੀ ਨੇ, ਉਹਨਾਂ ਦੀ ਇਨਕੁਆਰੀਆਂ ਹੋਣਗੀਆਂ ਔਰ ਤੁਹਾਡੇ ਸਾਹਮਣੇ ਉਹ ਵੀ ਸਲਾਖਾਂ ਦੇ ਪਿੱਛੇ ਜਾਣਗੇ।
ਕੀ ਲੱਗਦਾ ਜਲਦੀ ਜਿਹੜੇ ਇਹ ਵੀ ਫੜੇ ਜਾਣ, ਕਿਉਂਕਿ ਤਾਂ ਕਿ ਵੱਡਾ ਕੋਈ ਹਾਦਸਾ ਨਾ ਹੋ ਸਕੇ ਜਿਵੇਂ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਹੋਇਆ?
ਮੈਂ ਤੇ ਭਗਵੰਤ ਮਾਨ ਜੀ ਨੂੰ ਕਹਾਂਗਾ ਤੁਸੀਂ ਸੀਬੀਆਈ ਤੇ ਈਡੀ ਦੀ ਇਨਕੁਆਰੀ ਦੇ ਦਿਓ। ਜੇ ਤੁਸੀਂ ਚਾਹੁੰਦੇ ਹੋ, ਆਪਣੇ ਦਿਲੋਂ ਚਾਹੁੰਦੇ ਹੋ ਭਗਵੰਤ ਮਾਨ ਜੀ, ਪੰਜਾਬ ਦੇ ਵਿੱਚ ਦੁਬਾਰਾ ਗਰੀਬ ਲੋਕ ਨਾ ਮਰਨ, ਤੇ ਸੀਬੀਆਈ ਔਰ ਈਡੀ ਨੂੰ ਤੁਸੀਂ ਜਾਂਚ ਕਰਵਾ ਦਿਓ ਔਰ ਤੁਹਾਡੇ ਸਾਹਮਣੇ ਜਿਹੜੇ ਤੁਹਾਡੇ ਵੱਡੇ ਵੱਡੇ ਅਫਸਰ ਨੇ ਔਰ ਵੱਡੇ ਵੱਡੇ ਜਿਹੜੇ ਤੁਹਾਡੇ ਠੇਕੇਦਾਰ ਨੇ, ਉਹ ਅੰਦਰ ਹੋਣਗੇ। ਔਰ ਤੁਸੀਂ ਇਹ ਕਰਨਾ ਨਹੀਂ ਹੈਗਾ, ਕਿਉਂ ਕਿ ਤੁਸੀਂ ਦਿੱਲੀ ਦੇ ਵਿੱਚ ਪਤਾ ਵੀ ਅਸੀਂ ਜਿਸ ਤਰੀਕੇ ਨਾਲ ਤੁਸੀਂ ਬਦਨਾਮ ਹੋਏ ਹੋ ਔਰ ਉਸੇ ਤਰੀਕੇ ਨਾਲ ਤੁਸੀਂ ਪੰਜਾਬ ਨੂੰ ਲੁੱਟਣਾ ਚਾਹੁੰਦੇ ਹੋ। ਇਸ ਕਰਕੇ ਤੁਸੀਂ ਪੰਜਾਬ ਨੂੰ ਲੁੱਟਣ ਆਏ ਹੋ, ਪੰਜਾਬ ਨੂੰ ਲੁੱਟ ਰਹੇ ਹੋ। ਤੁਸੀਂ ਇਹ ਜੋ ਮੈਂ ਕਹਿ ਰਿਹਾ ਤੁਸੀਂ ਕਰਨਾ ਨਹੀਂ ਹੈਗਾ। ਜੇ ਤੁਸੀਂ ਕਰੋਗੇ ਤੇ ਸੱਚਾਈ ਤੁਹਾਡੇ ਸਾਹਮਣੇ ਆ ਜਾਏਗੀ।
ਤਾਂ ਇਹ ਸਨ ਭਾਜਪਾ ਦੇ ਸੀਨੀਅਰ ਲੀਡਰ ਗੁਰਦੇਵ ਸ਼ਰਮਾ ਦੇਬੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਕਿਹਾ ਕਿ ਈਡੀ ਅਤੇ ਸੀਬੀਆਈ ਦੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਹੈ। ਤਾਂ ਕਈ ਮਗਰਮੱਛ Ludhiana ਦੇ ਵੀ ਉਹਨਾਂ ਨੇ ਜ਼ਿਕਰ ਕੀਤਾ, ਉਹਨਾਂ ਦੇ ਬਾਏ ਨੇਮ ਜਿਹੜੀ ਆ ਕੰਪਲੇਂਟ ਵੀ ਦੇਣਗੇ, ਤਾਂ ਉਹਨਾਂ ਦੀ ਵੀ ਜਿਹੜੀ ਆ ਜਾਂਚ ਦੀ ਉਹਨਾਂ ਨੇ ਮੰਗ ਕੀਤੀ ਆ। ਕਿਹਾ ਕਿ ਪੰਜਾਬ ਦੇ ਕਈ ਲੋਕ ਹੋਰ ਜਿਹੜੇ ਆ ਨਾ ਮਰ ਸਕਣ, ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਦੇ ਵੱਲ ਜਿਹੜਾ ਹੈ ਧਿਆਨ ਦੇਣਾ ਚਾਹੀਦਾ ਹੈ। ਕੈਮਰਾਮੈਨ ਸਨੀ ਦੇ ਨਾਲ ਸੁਰਿੰਦਰ ਸੋਨੀ, Ludhiana ਲਾਈਵ।